ਦੋਸਤੋ, ਪੰਜਾਬ ਦੇ ਵਿੱਚ ਹੁਣ IELTS ਵਾਲੀਆਂ ਕੁੜੀਆਂ ਦੀ ਵੁੱਕਤ ਘਟ ਗਈ ਹੈ, ਯਾਨੀ ਕਿ ਬਾਰ੍ਹਵੀਂ ਪਾਸ ਕਰਕੇ ਜੋ IELTS ਕਰਦੀਆਂ ਨੇ ਉਹਨਾਂ ਦੀ ਵੁੱਕਤ ਯਾਨੀ ਕਿ ਡਿਮਾਂਡ ਘਟੀ ਹੈ। ਡਿਮਾਂਡ ਕਿਸ ਵਿੱਚ? ਯਾਨੀ ਕਿ ਰਿਸ਼ਤਿਆਂ ਦੇ ਵਿੱਚ। ਪਹਿਲਾਂ ਨੌਜਵਾਨ ਬਾਰ੍ਹਵੀਂ ਪਾਸ IELTS ਕੁੜੀ ਦੇ ਲੜ ਲੱਗ ਕੇ ਵਿਦੇਸ਼ਾਂ ਨੂੰ ਉਡਾਰੀ ਮਾਰ ਜਾਂਦੇ ਸੀ, ਪਰ ਹੁਣ ਰੁਝਾਨ ਬਦਲ ਗਿਆ। ਇਹ ਮੈਂ ਨਹੀਂ ਕਹਿ ਰਿਹਾ, ਪੰਜਾਬੀ ਟ੍ਰਿਬਿਊਨ 'ਚ ਚਰਨਜੀਤ ਸਿੰਘ ਭੁੱਲਰ ਹੋਰਾਂ ਦੀ ਛਪੀ ਰਿਪੋਰਟ ਕਹਿ ਰਹੀ ਹੈ। ਉਹਨਾਂ ਮੁਤਾਬਿਕ ਕਿ ਪੰਜਾਬ ਦੇ ਵਿੱਚ ਹੁਣ ਗ੍ਰੈਜੂਏਟ ਕੁੜੀਆਂ ਦੀ ਡਿਮਾਂਡ ਵਧਣ ਲੱਗੀ ਹੈ, ਕਿਉਂਕਿ ਆਸਟ੍ਰੇਲੀਆ ਨੇ ਤਾਂ ਫਾਈਲਾਂ ਜਾਣਕਾਰੀ ਮੁਤਾਬਿਕ ਬੰਦ ਕੀਤੀਆਂ ਹੋਈਆਂ ਨੇ। ਕੈਨੇਡਾ ਨੇ ਸਪਾਊਸ ਵੀਜ਼ੇ ਦੇ ਲਈ ਜੇਕਰ ਸਪਾਊਸ ਵੀਜ਼ਾ ਲਵਾਉਣਾ ਹੈ ਤਾਂ ਕੁੜੀ ਦਾ ਗ੍ਰੈਜੂਏਟ ਹੋਣਾ ਜ਼ਰੂਰੀ ਹੈ। ਇਸ ਕਰਕੇ ਹੁਣ ਗ੍ਰੈਜੂਏਟ IELTS ਪਾਸ ਕੁੜੀਆਂ ਦੀ ਜਿਹੜੀ ਡਿਮਾਂਡ ਹੈ ਉਹ ਵੱਧ ਗਈ ਹੈ। ਬਾਰ੍ਹਵੀਂ ਵਾਲੀਆਂ ਕੁੜੀਆਂ ਦੀ ਜਿਨ੍ਹਾਂ ਨੇ IELTS ਕੀਤੀ ਹੈ, ਡਿਮਾਂਡ ਘਟੀ ਦੱਸੀ ਜਾ ਰਹੀ ਹੈ, ਜਿਸ ਕਰਕੇ ਕਈਆਂ ਦੇ ਅਰਮਾਨ ਟੁੱਟ ਗਏ ਨੇ। ਪਹਿਲਾਂ ਬਹੁਤ ਟ੍ਰੈਂਡ ਚੱਲਿਆ ਪੰਜਾਬ 'ਚ ਕਿ ਬਾਰ੍ਹਵੀਂ ਕਰਵਾਉਂਦੇ ਸੀ ਕੁੜੀ ਨੂੰ ਤੇ ਮਾਪੇ ਤਾਂ ਇੱਕ ਵਰ ਲੱਭ ਲੈਂਦੇ ਸੀ, ਉਹ ਖਰਚਾ ਕਰ ਦਿੰਦੇ ਸੀ। ਚਲੋ ਇੱਕ ਚੰਗੀ ਗੱਲ ਵੀ ਸੀ, ਇੱਕ ਜਣਾ ਇੱਕ ਕੰਮ ਧੰਦੇ ਲੱਗਦਾ ਸੀ ਤੇ ਨਾਲ ਨੌਜਵਾਨ ਵੀ ਕੰਮ ਧੰਦੇ ਲੱਗ ਜਾਂਦਾ ਸੀ। ਇਸ ਵਿੱਚ ਮਾੜਾ ਵੀ ਕੁਝ ਨਹੀਂ, ਪਰ ਮਾੜਾ ਇਹ ਵੀ ਸੀ ਕਿ ਪੰਜਾਬ ਲਗਾਤਾਰ ਖਾਲੀ ਹੋ ਰਿਹਾ ਸੀ। ਪਰ ਆਸਟ੍ਰੇਲੀਆ ਦੇ ਵੱਲੋਂ ਸਖਤੀ ਕੀਤੀ ਗਈ ਹੈ, ਉਸ ਤੋਂ ਬਾਅਦ ਕੈਨੇਡਾ ਦੇ ਵੱਲੋਂ ਵੀ ਸਖਤੀ ਕੀਤੀ ਗਈ। ਜਾਣਕਾਰੀ ਮੁਤਾਬਿਕ ਹੁਣ ਕੈਨੇਡਾ ਦੇ ਵਿੱਚ ਸਪਾਊਸ ਵੀਜ਼ੇ ਦੇ ਲਈ ਜਿਹੜੇ ਕੁੜੀ ਨੇ ਜਾਣਾ ਹੈ, ਲੜਕੀ ਨੇ ਜਾਣਾ, ਉਸ ਦਾ ਗ੍ਰੈਜੂਏਟ ਹੋਣਾ ਜ਼ਰੂਰੀ ਹੈ। ਤੋਂ ਇਸ ਤੋਂ ਬਾਅਦ ਬਾਰ੍ਹਵੀਂ ਪਾਸ IELTS ਕੁੜੀਆਂ ਦੀ, IELTS ਵਾਲੀਆਂ ਕੁੜੀਆਂ ਦੀ ਵੁੱਕਤ ਕਹਿੰਦੇ ਨੇ ਘਟ ਗਈ ਹੈ ਪਹਿਲਾਂ ਦੇ ਨਾਲੋਂ, ਕਿਉਂਕਿ ਉਸ ਹਿਸਾਬ ਦੇ ਨਾਲ ਰਿਸ਼ਤੇ ਨਹੀਂ ਆ ਰਹੇ। ਹੁਣ ਰਿਸ਼ਤੇ ਜਿਹੜੇ ਨੇ ਉਹ ਜਾਣਕਾਰੀ ਮੁਤਾਬਿਕ ਮੁੰਡੇ ਉਹਨਾਂ ਕੁੜੀਆਂ ਦੀ ਭਾਲ ਦੇ ਵਿੱਚ ਨੇ ਜਾਂ ਮਾਪੇ ਮੁੰਡਿਆਂ ਦੇ ਉਹਨਾਂ ਕੁੜੀਆਂ ਦੀ ਭਾਲ ਵਿੱਚ ਨੇ ਜੋ ਗ੍ਰੈਜੂਏਟ ਹੋਣ ਅਤੇ IELTS ਕੀਤੀ ਹੋਵੇ। ਤਾਂ ਇਹ ਪੰਜਾਬੀ ਟ੍ਰਿਬਿਊਨ 'ਚ ਰਿਪੋਰਟ ਛਪੀ ਹੈ। ਪਿਛਲੇ ਦਿਨ ਇੱਕ ਰਿਪੋਰਟ ਛਪੀ ਸੀ ਕਿ ਪੰਜਾਬ ਦੇ ਡਿਗਰੀ ਕਾਲਜਾਂ ਦੇ ਵਿੱਚ ਦੁਬਾਰਾ ਰੌਣਕ ਪਰਤੀ ਹੈ, ਕਿਉਂਕਿ ਲੋਕ ਵਿਦੇਸ਼ਾਂ ਵੱਲ ਘਟੇ ਨੇ ਪਹਿਲਾਂ ਨਾਲੋਂ। ਹਾਲਾਂਕਿ ਘਟੇ ਨੇ ਜਾਂ ਨਹੀਂ ਘਟੇ, ਪਰ ਰਿਪੋਰਟ ਜ਼ਰੂਰ ਕਹਿ ਰਹੀ ਹੈ। ਮੈਂ ਉਸ ਦੇ ਹਵਾਲੇ ਨਾਲ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰ ਰਿਹਾ।